ਆਪਣੇ ਵਰਗਾ ਕਰਨਾ ਚਾਹੁੰਦੇ ਨੇ ਗੁਰਮੁਖਾਂ ਨੂੰ ਵੀ। ਉਹ ਜਾਣਦੇ ਹੁੰਦੇ ਨੇ ਸਾਰਾ, ਉਹ ਜਾਣਦੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਕੀ ਚਾਹੁੰਦੇ ਨੇ। ਉਹ ਤਾਂ ਬਹੁਤ ਗਾਹਾਂ ਨੇ ਇਹਨਾਂ ਨੂੰ, ਇਹ ਵਿਚਾਰੇ ਕੀ ਜਾਣਨ ਕੀ ਨੇ। ਉਹ ਮਾਇਆ ਧਾਰੀ ਅੰਨ੍ਹੇ ਬੋਲੇ, ਉਹ ਕਿੱਥੇ ਅੰਨ੍ਹਾ ਬੋਲਾ, ਕਿੱਥੇ ਅੱਖਾਂ ਵਾਲਾ ਔਰ ਕੰਨਾਂ ਵਾਲਾ। ਕੰਨਾਂ ਵਾਲੇ ਰੱਖੇ ਨੂੰ ਅੰਨ੍ਹੇ ਬੋਲੇ ਕੀ ਕਰਨਗੇ? ਕੁਛ ਨਹੀਂ ਕਰ ਸਕਦੇ।
ਸੁਨ ਰਾਕਸ਼ ਕੀ ਬਾਤ ਕੋ ਦੇਵੀ ਉੱਤਰ ਦੀਨ।
ਰਾਖਸ਼ ਦੀ ਗੱਲ ਕਰਕੇ ਸੁਣ ਕੇ ਗੁਰਮੁਖ ਬੋਲਿਆ। ਗੁਰਮੁਖੀ, ਗੁਰਮੁਖੀ ਤਾਂ ਹੀ ਲਫ਼ਜ਼ ਆਇਆ, ਗੁਰਮੁਖ ਨਹੀਂ ਆਇਆ ਹੋਇਆ। ਗੁਰਮੁਖੀ, ਗੁਰਮੁਖੀ ਇਸਤਰੀ ਲਿੰਗ ਲਫ਼ਜ਼ ਹੈ। ਜਦੋਂ ਅਲਪ ਸੁਖ ਛਾੜ ਪਰਮ ਸੁਖ ਪਾਵਾ, ਇਹ ਤੇਰੀਆ ਉਹ ਕੰਤ ਕਹਾਵਾ। ਤਾਂ ਆ ਰਿਹਾ ਇਹ ਇਸਤਰੀ ਲਿੰਗ ਲਫ਼ਜ਼, ਇਹ ਆਦ ਵਿੱਚ ਇਹ ਲਿਖਿਆ ਹੋਇਆ ਹੈ ਸਭ ਕੁਝ। ਗੁਰਮੁਖੀ ਸ਼ਬਦ ਉੱਥੇ ਹੀ ਵਰਤਿਆ ਹੋਇਆ, ਇੱਥੇ ਤਾਂ ਤ੍ਰਿਆ ਦੀ ਗੱਲ ਆ ਰਹੀ ਹੈ।
ਦੇਵ
ਅਲਪ ਸੁਖ ਛਾੜ, ਸੰਸਾਰੀ ਸੁਖ ਛੱਡ ਕੇ ਆ ਰਾਜ ਪ੍ਰਬੰਧ ਦੇ ਜਿਹੜੀ ਗੱਲ ਕੀਤੀ ਹੈ ਹੁਣ ਪਹਿਲਾਂ, ਜਦੋਂ ਇਹ ਤਿਆਗ ਦਈਏ ਮਨ ਤੋਂ ਅਲਪ ਸੁਖ ਛਾੜ ਪਰਮ ਸੁਖ ਤੇ ਸਾਡਾ ਟਾਰਗੇਟ ਬਣ ਜਾਵੇ, ਫਿਰ ਇਹ ਆਤਮਾ ਇਸਤਰੀ ਹੋ ਜਾਂਦੀ ਹੈ। ਫਿਰ ਹੈ ਇੱਕ ਹੈ ਪੁਰਖ ਸਬਾਈ ਨਾਰ, ਜਿਹਦੇ ਨਾਲ ਲਾ ਕੇ ਸੁਖ ਲੈਣਾ ਹੋਵੇ ਨਾ, ਉਹਦੀ ਅਧੀਨਗੀ, ਨਾਰ ਦਾ ਮਤਲਬ ਅਧੀਨਗੀ ਹੈ। ਜਿਹਦੇ ਹੁਕਮ 'ਚ ਰਹਿਣਾ ਹੋਵੇ ਨਾ, ਉਹ ਹਾਕਮ ਪੁਰਖ ਹੈ, ਬਾਕੀ ਸਭ ਉਹਦੇ ਅਧੀਨ ਨੇ। ਨਾਰ ਦਾ ਮਤਲਬ ਅਧੀਨ ਹੁੰਦਾ, ਅੰਡਰ। ਨਾਰ ਦਾ ਮਤਲਬ ਕੁਛ ਨਹੀਂ, ਅਧੀਨਗੀ। ਅਧੀਨਗੀ ਦਾ ਮਤਲਬ ਹੈ। ਹੁਣ ਔਰਤਾਂ ਨਾਰ ਕਹਾ ਕੇ ਬਰਾਬਰੀ ਕਰਦੀਆਂ ਨੇ, ਇਹ ਬੁੱਧੀ ਪੁੱਠੀ ਹੋ ਗਈ ਸੰਸਾਰ ਦੀ। ਗੁਰਮੁਖਾਂ ਨੇ ਅਧੀਨਗੀ ਕਰੀ ਹੈ, ਕਹਿੰਦੇ ਨਹੀਂ Gurmat ਬਰਾਬਰੀ ਕਰਦੀ ਹੈ। ਬਰਾਬਰੀ ਕਿੱਥੇ ਕਰਦੀ ਹੈ? ਪੜ੍ਹ ਕੇ ਤਾਂ ਦੇਖੋ, ਬਰਾਬਰੀ ਨਹੀਂ ਕਰਦੀ, ਮੱਤ ਮਾਰੀ ਹੋਈ ਹੈ ਤੁਹਾਡੀ। ਜਗ ਮੈਂ ਪੁਰਖ ਏਕ ਹੈ, ਉਹ ਸਗਲੀ ਨਾਰ ਸਬਾਈ। ਉਹ ਜਦ ਪਰਮ ਸੁਖ ਪਾਉਂਦਾ ਉਦੋਂ ਦੀ ਗੱਲ ਹੈ ਇਹ, ਪਹਿਲਾਂ ਦੀ ਨਹੀਂ ਗੱਲ ਹੈ। ਜਦੋਂ ਟਾਰਗੇਟ ਪਰਮ ਸੁਖ ਤੇ ਹੋ ਜਵੇ, ਟਾਰਗੇਟ ਸੰਸਾਰੀ ਸੁਖ ਨਾ ਰਹੇ। ਔਰਤ ਦਾ ਸੰਸਾਰੀ ਸੁਖ ਤੋਂ ਬਿਨਾਂ ਟਾਰਗੇਟ ਹੀ ਨਹੀਂ ਕੋਈ, ਹੋ ਹੀ ਨਹੀਂ ਸਕਦਾ ਜੇ ਸਹੀ ਨਾ ਹੋਇਆ, ਕਿਸੇ ਦਾ ਨਹੀਂ ਹੋ ਸਕਦਾ ਹੋਇਆ। ਬਸ ਇਸ ਕਰਕੇ ਸ਼ਾਸਤਰਾਂ ਨੇ ਇਹਨੂੰ ਮਾਇਆ ਰੂਪ ਮੰਨਿਆ। ਔਰ ਇਸ ਪੁਆਇੰਟ ਤੇ ਇੱਕ ਗੱਲ ਖੋਲ ਦੇਣੀ ਚਾਹੀਦੀ ਹੈ, Gurmat ਸਿਰਫ ਇੱਕ ਪੁਆਇੰਟ ਤੇ ਸਹਿਮਤ ਹੈ ਹਿੰਦੂ ਮਤ ਨਾਲ, ਇਹ ਔਰਤ ਵਾਲੇ ਪੁਆਇੰਟ ਤੇ ਕਬੀਰ ਸਹਿਮਤ ਹੈ, ਗੁਰੂ ਘਰ ਨੇ ਬਦਲੀ ਨਹੀਂ ਗੱਲ ਇਹ। ਉਹ ਗੱਲ ਇੱਥੇ ਦਰਜ ਕਰ ਲਈ ਨਾ, ਜੇ ਸਹਿਮਤ ਨਾ ਹੁੰਦੇ ਤਾਂ ਦਰਜ ਨਹੀਂ ਸੀ ਕਰਦੇ Gurbani 'ਚ। ਦਰਜ ਹੈ Gurbani ਦੇ ਵਿੱਚ ਇਹ। ਉਹ ਕਹਿੰਦੇ ਜਿਸ ਤੋਂ ਕਹਿ ਰਹੇ ਨੇ ਬਈ ਤੂੰ ਮੁਸਲਮਾਨਾਂ ਦੇ ਘਰ ਦਾ ਜਨਮ ਹੈ, ਹਿੰਦੂ ਬਣਿਆ ਬੈਠਾ, ਤੇ ਹਿੰਦੂ ਨੂੰ ਮਾੜਾ ਵੀ ਕਹਿਣਾ, ਮੁਸਲਮਾਨ ਨੂੰ ਹਿੰਦੂ ਨਾ ਤੁਰਕੂ ਕਹਿਣਾ, ਤੂੰ ਤੁਰਕੂ ਨੂੰ ਚੰਗਾ ਵੀ ਸਮਝਦਾ, ਹਿੰਦੂ ਨੂੰ ਮਾੜਾ ਸਮਝਦਾ, ਫਿਰ ਤੂੰ ਹਿੰਦੂ ਕਾਹਦੇ ਬਣਿਆ ਹੋਇਆ? ਉਹ ਕਹਿੰਦਾ ਨਾ ਹਮ ਹਿੰਦੂ ਨਾ ਮੁਸਲਮਾਨ, ਮੈਂ ਨਾ ਮੁਸਲਮਾਨ ਨਾ ਹਿੰਦੂ, ਮੈਂ ਦੋ ਹੀ ਨਹੀਂ ਹਾਂ। ਰਾਮ ਅੱਲਾ ਕੇ ਪਿੰਡ ਪ੍ਰਾਣ, ਮੈਂ ਤਾਂ ਦੋ ਹੀ ਨਹੀਂ। ਫਿਰ ਤੂੰ ਕੀ ਹੈ? ਇਹ ਨਹੀਂ ਸਮਝ ਸਕੇ, ਨਾ ਮੁਸਲਮਾਨ ਨਾ ਹਿੰਦੂ ਨਾ ਸਿੱਖ, ਵੀ ਫਿਰ ਕੀ ਹੈ? ਜਾਂ ਹਿੰਦੂ ਵੀ ਨਹੀਂ ਮੁਸਲਮਾਨ ਵੀ ਨਹੀਂ, ਤੀਜਾ ਕੁਛ ਹੈ ਉਹ। ਜਦ ਉਹ ਤੀਜਾ ਹੋ ਜਾਂਦਾ, ਉਹ ਕਹਿੰਦਾ ਉਹਨਾਂ ਨੂੰ ਕਹਿੰਦਾ ਵੀ ਜੇ ਸੁੰਨਤ ਤੁਸੀਂ ਵੀ ਸੁੰਨਤ ਕਰਾ ਲੈ, ਉਹ ਕਹਿੰਦੇ ਮੁਸਲਮਾਨ ਹੋਣ ਦਾ ਮਤਲਬ ਸੁੰਨਤ ਕਰਾ ਲੈ। ਕਹਿੰਦੇ ਜੇ ਸੁੰਨਤ ਹੋਏ ਤੇ ਕਰੇ ਤੇ ਮੁਸਲਮਾਨ ਹੋ ਜਾਂਦਾ, ਮੈਂ ਔਰਤ ਦਾ ਉਹਨੂੰ ਕਿਵੇਂ ਬਣਾਉਂਗਾ? ਔਰਤ ਕਾ ਕਿਆ ਕਰੀਏ, ਇਹਨੂੰ ਕਿਵੇਂ ਬਣਾਉਂਗੇ? ਧਰਮ ਬਦਲੀ ਕਰੂੰਗੇ, ਉਹ ਤਾਂ ਫਿਰ ਰਹੇਗੀ। ਕਹਿੰਦੇ ਅਰਧ ਸਰੀਰੀ ਨਾਰ ਨਾ ਛੋਡੂ, ਅਰਧ ਸਰੀਰੀ ਹੈ ਠੀਕ ਹੈ, ਇਹਦਾ ਸਰੀਰ ਕੰਪਲੀਟ ਨਹੀਂ, ਇਹ ਆਪਣੇ ਆਪ ਨਹੀਂ ਜਾ ਸਕਦੀ, ਤੇ 10 ਦਵਾਰ ਨਹੀਂ ਹੈ, ਅਜੋ ਕੰਪਲੀਟ ਨਹੀਂ ਇਹਦਾ ਸਰੀਰ ਹੈ, ਇਹ 'ਚ ਕਮੀ ਹੈ, ਇਸ ਕਰਕੇ ਮੈਨੂੰ ਹਿੰਦੂ ਰਹਿਣ ਦਿਓ, ਤੁਸੀਂ ਹਿੰਦੂ ਕਹੀ ਜਾਓ, ਤੁਸੀਂ ਭਾਵੇਂ ਕਹੀ ਜਾਓ ਮੈਨੂੰ ਹਿੰਦੂ, ਤਾਂ ਤੇ ਹਿੰਦੂ ਹੀ ਰਹੀ ਹੈ, ਮੈਨੂੰ ਹਿੰਦੂ ਹੀ ਰਹਿਣ ਦਿਓ। ਤੇ ਹਿੰਦੂ ਹੀ ਰਹੀ ਹੈ ਇੱਕ ਪਾਸੇ ਤਾਂ ਕਹਿ ਰਿਹਾ, ਉਹਨਾਂ ਦੀ ਨਿਗਾਹ 'ਚ ਮੈਨੂੰ ਹਿੰਦੂ, ਆਪਣੀ ਨਿਗਾਹ 'ਚ ਮੈਨੂੰ ਹਿੰਦੂ ਸਮਝ ਲਓ ਚਾਹੇ ਤੁਸੀਂ, ਪਰ ਮੈਂ ਹਿੰਦੂ ਹਾਂ ਨਹੀਂ, ਨਾ ਮੈਂ ਹਿੰਦੂ ਹਾਂ ਨਾ ਮੁਸਲਮਾਨ। ਤੁਸੀਂ ਮੈਨੂੰ ਜੇ ਹਿੰਦੂ ਸਮਝਦੇ ਹੋ ਸਮਝੀ ਜਾਓ, ਕੋਈ ਫਰਕ ਨਹੀਂ। ਮੁਸਲਮਾਨ ਹੋਣਾ ਨਹੀਂ ਮੰਨਦਾ, ਹਿੰਦੂ ਹੀ ਰਹੀਏ ਕਹਿੰਦਾ ਨਾ। ਹਿੰਦੂਆਂ ਨੇ ਜੋ ਦਰਜਾ ਦਿੱਤਾ ਹੈ ਔਰਤ ਨੂੰ, ਉਹੀ ਦਰਜਾ ਸਿੱਖਾਂ ਦਾ, ਬਸ ਕਹਿਣ ਦਾ ਮਤਲਬ ਇਹ ਹੈ। ਜੋ ਦਰਜਾ ਹਿੰਦੂ ਗ੍ਰੰਥਾਂ ਵਿੱਚ ਔਰਤ ਦਾ ਹੈ ਉਹ ਤੋਂ ਬਦਲਿਆ ਨਹੀਂ ਹੋਇਆ ਹੈ। ਸਿਰਫ ਉੱਥੇ ਇੱਕ ਪੰਕਤੀ ਜਿਹੜੀ ਕਹੀ ਹੈ ਉੱਥੇ ਜਿਨ੍ਹਾਂ ਨੇ ਰੌਲਾ ਪਾਇਆ ਵਿਦਵਾਨਾਂ ਨੇ, ਮੂਰਖਾਂ ਨੇ, ਬਹੁਤ ਕੁਝ ਹੋਰ ਕਿਹਾ ਹੋਇਆ।
Gurbani ਸਾਰਾ ਉਪਦੇਸ਼ ਹੈ ਆਦਮੀ ਨੂੰ ਹੈ, ਔਰਤ ਨੂੰ ਉਪਦੇਸ਼ ਬਹੁਤ ਘੱਟ ਹੈ। ਹੈਗਾ ਜਿਹੜਾ ਉਹ ਯਾਰ ਮਨ ਵਾਲਾ ਕਾਇ ਕਰੇ, ਆਪਣੇ ਘਰ ਹਰ ਰੰਗੋ ਕੀ ਨਾ ਮਾਣੀਏ, ਸੌ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਡੇ। ਉਹਨੂੰ ਘਰ ਤੋਂ ਜਾਣਾ ਬਾਹਰ ਬੰਦ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ। ਖਸਮ ਕੌਣ ਹੈ ਫਿਰ? ਔਰਤ ਦਾ ਤਾਂ ਖਸਮ ਉਹਦਾ ਘਰ ਵਾਲਾ ਹੀ ਹੈ, ਜਾਂ ਕਹੇ ਖਸਮ ਨਹੀਂ, ਔਰਤ ਨੂੰ ਖਸਮ ਕਹਿ ਸਕਦੇ ਹਾਂ। ਗੁਰਮੁਖ ਲਫ਼ਜ਼ ਹੈ ਜਾਂ ਗੁਰਮੁਖੀ ਲਫ਼ਜ਼ ਹੈ। ਦਸਮ ਪਾਤਸ਼ਾਹ ਨੇ ਸਿੰਘ ਸਜਾਏ ਨੇ, ਸਿੰਘਣੀਆਂ ਨਹੀਂ ਸਜਾਈਆਂ। ਸਿੰਘ ਸਜਾਏ ਨੇ, ਸਿੰਘਣੀਆਂ ਦੱਸੋ ਕਿੱਥੇ ਸਜਾਈਆਂ ਨੇ? ਸਿੰਘ ਲਫ਼ਜ਼ ਹੈ ਪੁਲਿੰਗ। ਸਿੰਘਣੀ ਆਪਣੇ ਘਰ ਵਾਲੇ ਦੀ ਹੁੰਦੀ ਹੈ, Guru ਦੀ ਨਹੀਂ ਹੁੰਦੀ। ਜਿਵੇਂ ਥਾਣੇਦਾਰ ਦੇ ਘਰ ਵਾਲੀ ਥਾਣੇਦਾਰ ਨਹੀਂ ਬਣ ਜਾਂਦੀ ਨਾ ਆਪੇ, ਐਵੇਂ ਸਿੰਘ ਦੇ ਘਰ ਵਾਲੀ ਸਿੰਘਣੀ ਆਪੇ ਬਣ ਜਾਂਦੀ ਹੈ ਬਿਨਾਂ ਅੰਮ੍ਰਿਤਧਾਰੀ ਹੋਏ। ਇਹ ਦੋਏ ਇੱਕ ਨੇ, ਦੋ ਨਹੀਂ ਹਨ। ਜਿਹੜੇ ਇਹਨਾਂ ਨੂੰ ਦੋ ਸਮਝਦੇ ਨੇ ਉਹ ਮੂਰਖ ਨੇ, ਦੋ ਹਣੇ ਨਹੀਂ। ਤਨ ਪਰ ਇਹ ਨਾ ਆਖੀਆਂ ਬਹਿਣ ਜੇ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਤਨ ਪਰ ਕਹੀਏ ਸੋਏ। ਜਾਂ ਜੋਤ ਇੱਕ ਹੈ ਤਾਂ ਦੋ ਜਗ੍ਹਾ ਅੰਮ੍ਰਿਤ ਕਿਉਂ ਛਕਾਉਣਾ ਪੈਂਦਾ? ਇਹ ਭੇਦ ਨੂੰ ਕੌਣ ਸਮਝੇ? ਮੂਰਖ ਵਿਦਵਾਨ ਕਿਵੇਂ ਸਮਝ ਲੈਣ? ਇਹ ਤਾਂ ਪਾਗਲ ਨੇ। ਜੇ ਦੋ ਇੱਕ ਜੋਤ ਕਰ ਲੈਣ, ਉਹ ਇਹਦੇ ਨਾਲ ਹੀ ਤਰ ਜਾਂਦੀ ਹੈ, ਉਹਨੂੰ ਲੋੜ ਨਹੀਂ ਕੁਝ ਵੀ ਕਰਨ ਦੀ। ਉਹਨੇ ਆਪਣੇ ਜੇ ਗੁਰਮੁਖ ਹੈ ਉਹਦੇ ਘਰ ਵਾਲਾ, ਉਹਨੇ ਉਹਦੇ ਨਾਲ ਸੁਭਾਅ ਮਿਲਾਣਾ, ਉਹਦੇ ਵਿੱਚ ਹੀ ਨਾਲੇ ਲੰਘ ਜਾਣਾ। ਬਸ ਸੁਭਾਅ ਬਦਲਣਾ ਸੀ, ਸੁਭਾਅ ਬਦਲਿਆ ਕਿ ਭਾਣੇ ਚ ਆਉਣਾ ਸੀ, ਭਾਣੇ ਚ ਆ ਗਈ। ਜੇ ਇੱਕ ਆਦਮੀ ਕੋਲ ਗਿਆਨ ਹੈ ਤਾਂ ਦੂਜੇ ਨੂੰ ਆਪੇ ਮਿਲ ਜਾਣਾ। ਜੇ ਉਹਨੇ ਲੈਣਾ ਤਾਂ ਮਿਲ ਜਾਣਾ, ਨਹੀਂ ਲੈਣਾ ਨਹੀਂ ਮਿਲਣਾ। ਜਿਹਦੇ ਘਰ 'ਚ ਗੰਗਾ ਹੋਵੇ ਉਹਨੂੰ ਦੂਏ ਥਾਂ ਜਾਣ ਦੀ ਕੀ ਲੋੜ ਹੈ? ਇਹ ਘਰ 'ਚ ਗੁਰਮੁਖ ਹੈ ਤੁਹਾਡੇ, ਤੁਹਾਨੂੰ ਬਾਹਰ ਜਾਣ ਦੀ ਕੀ ਲੋੜ ਹੈ? ਕਿਹੜੇ Guru ਕੋਲ ਜਾਣ ਦੀ ਲੋੜ ਹੈ? ਉਹ ਤ੍ਰਿਆ ਚਰਿੱਤਰ ਇਸੇ ਗੱਲ ਦੇ ਨੇ ਜਿਹੜੀਆਂ ਬਾਹਰ ਜਾਂਦੀਆਂ ਨੇ, ਉਹ ਤ੍ਰਿਆ ਚਰਿੱਤਰ ਹੈ ਹੀ ਇਸ ਗੱਲ ਦੀ। ਜਿਹੜੀਆਂ ਘਰ ਜਿਹੜੀਆਂ ਬਾਹਰ ਗੱਲਾਂ ਆਉਂਦੀਆਂ ਨੇ ਨਿਕਲ ਕੇ ਸੰਤਾਂ ਦੇ ਡੇਰਿਆਂ ਤੋਂ, ਕਿਉਂ ਆਉਂਦੀਆਂ ਨੇ? ਔਰਤਾਂ ਬਾਹਰ ਜਾਂਦੀਆਂ ਨੇ ਤਾਂ ਇਹ ਕੰਮ ਹੁੰਦੇ ਨੇ। ਬਾਹਰ ਕਿਉਂ ਜਾਂਦੀਆਂ ਨੇ? ਕੀ ਕਰਨ ਜਾਂਦੀਆਂ ਨੇ? ਜਿਹੜੀ ਗੱਲ ਤੋਂ ਹਟਾਇਆ ਸੀ ਇਹ ਤ੍ਰਿਆ ਚਰਿੱਤਰ ਦਾ, ਇਹ ਪਹਿਲਾਂ ਵੀ ਹੋਏ ਨੇ, ਹੁੰਦੇ ਹੀ ਰਹਿਣਗੇ। ਇਹ Gurbani ਨਹੀਂ ਕਹਿੰਦੀ ਹੈ ਕਿਤੇ ਜਾਣ ਦੀ ਲੋੜ ਨਹੀਂ ਇਹਨਾਂ ਨੂੰ। ਮੁਸਲਮਾਨਾਂ ਦੇ ਵੀ ਇਹੀ ਹੈ, ਕਿਤੇ ਜਾਣ ਦੀ ਲੋੜ ਨਹੀਂ, ਘਰ ਪੜ੍ਹੋ, ਕੁਰਾਨ ਪੜ੍ਹਨੀ ਹੈ।
ਉਹ ਉੱਥੇ ਮਸਜਿਦ ਵਿੱਚ ਜਾਣ ਦੀ ਲੋੜ ਨਹੀਂ, ਇਜਾਜ਼ਤ ਨਹੀਂ ਹੈ ਉਹਨਾਂ ਦੇ। ਠੀਕ ਹੈ ਗੱਲ ਠੀਕ ਹੈ। ਐਵੇਂ ਸਾਡੇ ਸੀਗਾ, ਜਦੋਂ ਅੰਮ੍ਰਿਤ ਛਕਾਇਆ, ਆਦਮੀ ਸੀ ਉੱਥੇ, ਔਰਤ ਇੱਕ ਵੀ ਨਹੀਂ ਸੀ। ਸਿੱਖਿਆ ਆਦਮੀ ਨੂੰ ਦਿੱਤੀ ਹੈ ਸ਼ੁਰੂ ਤੇ। ਸਿੱਖ ਹੈ ਲਫ਼ਜ਼ ਗੁਰੂ ਘਰ ਦੇ ਵਿੱਚ।